ਕਿੰਨਾ ਚਿਰ ਹੋ ਗਿਆ ਤਿਆਰ ਕੀਤੇ ਨੂੰ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਜੀ ਤਿਆਰ ਕਰਦੇ ਨੂੰ।
ਅੱਛਾ, ਡੇਢ ਮਹੀਨਾ। ਅੱਛਾ, ਕਦੇ ਕਿ ਨੱਕ ਤੇ ਲੁੱਕ ਗਏ?
ਨਹੀਂ ਜੀ, ਉਹਦਾ ਸਗੋਂ ਇਸ ਚੀਜ਼ ਦੀ
ਅੱਛਾ, ਇਹਦਾ ਨੰਬਰ ਹੈ ਨਹੀਂ ਹੈ ਨਾ।
ਇਹ ਮੋਟਰਸਾਈਕਲ ਦਾ ਸਾਈਕਲ ਤਿਆਰ ਕੀਤਾ ਜੀ। ਇਹ ਮੋਟਰਸਾਈਕਲ ਦਾ ਸਾਈਕਲ ਤਿਆਰ ਕੀਤਾ ਜੀ।
ਇਹਦਾ ਇੰਜਣ ਕਿੱਥੇ ਗਿਆ?
ਇਹਦਾ ਇੰਜਣ ਹੈ ਨੇ ਜੀ, ਇਹ ਤਾਂ ਕੁਆੜ ਸੀਗਾ ਜੀ।
ਅੱਛਾ,
ਹਾਂਜੀ, ਕੁਆੜ ਦਾ ਸਮਾਨ ਸਾਡੇ ਕੋਲ ਪਿਆ ਸੀਗਾ, ਉਹਨੂੰ ਜੋੜ ਕੇ ਇਹ ਬਾਹਰ ਮੋਟਰਸਾਈਕਲ ਖੜਾ ਕਰਨ ਵਾਸਤੇ ਡੰਮੀ ਤਿਆਰ ਕੀਤਾ ਜੀ।
ਹਾਂ,
ਉਹ ਤੋਂ ਫਿਰ ਅਸੀਂ ਸੋਚਿਆ ਵੀ ਇਹਦਾ ਸਾਈਕਲ ਤਿਆਰ ਕਰ ਲਈਏ ਜੀ।
ਅੱਛਾ, ਨਾ ਵੀ ਰੋਡ ਤੇ ਲੈ ਕੇ ਚਲਾਣੇ ਸੀ ਰੋਜ਼?
ਹਾਂਜੀ ਹਾਂਜੀ, ਇਹ ਤਕਰੀਬਨ ਤੀਹ ਕੁ ਦਿਨ ਚੱਲ ਜਾਂਦਾ ਜੀ।
ਠੀਕ ਤੇ ਕਿੰਨਾ ਕਿਹੜਾ ਪਿੰਡ ਪੈਂਦਾ ਆਪਣਾ?
ਹਾਂਜੀ, ਮੇਰਾ ਨਵਾਂ ਸ਼ਹਿਰ ਜੀ।
ਖਾਸ ਨਵਾਂ ਸ਼ਹਿਰ। ਕਿਹੜਾ ਮਹੱਲਾ?
ਹਾਂਜੀ, ਮੇਰਾ ਕਲਾਮ ਰੋਡ ਨਵਾਂ ਸ਼ਹਿਰ ਜੀ।
ਕਿਹੜਾ ਮਹੱਲਾ? ਇੱਥੇ ਕੀ ਕੰਮ ਕਰਦੇ ਇੱਥੇ ਨਵਾਂ ਸ਼ਹਿਰ?
ਮੈਂ ਮੋਟਰਸਾਈਕਲ ਮਕੈਨਿਕ ਦਾ ਕੰਮ ਕਰਦਾ, ਬੁਲਟ ਦਾ।
ਅੱਛਾ, ਮਕੈਨਿਕ ਹੈ, ਆਪ ਖੁਦ ਮਕੈਨਿਕ, ਖੁਦ ਹੀ ਤਿਆਰ ਕਰ ਲਿਆ ਇਹਨੂੰ।
ਹਾਂਜੀ, ਖੁੱਲੇ ਤਿਆਰ।
ਅੱਛਾ, ਰੋਕੇ ਨਹੀਂ ਕਿਸੇ ਨੇ ਅਜੇ ਤੱਕ?
ਨਹੀਂ ਜੀ, ਰੋਕਦੇ ਆ ਦੇਖ ਕੇ, ਉਹ ਕਹਿੰਦੇ ਆ ਵੀ ਮਤਲਬ ਇਹ ਬਹੁਤ ਵਧੀਆ ਚੀਜ਼ ਤਿਆਰ ਕੀਤੀ ਆ।
ਹਾਂ, ਅੱਛਾ, ਮੋਡੀਫਾਈ ਕੀਤਾ ਇਹਨੂੰ।
ਇਹ ਪੁੱਛਦੇ ਆ ਵੀ ਕਾਹਦੇ ਵਾਸਤੇ ਕੀਤਾ ਇਦਾਂ।
ਅੱਛਾ
ਫਿਰ ਉਹਨਾਂ ਨੂੰ ਇਹ ਦੱਸੀਦਾ ਕਿ ਜੀ ਇਹ ਸਿਹਤ ਵਾਸਤੇ ਵਧੀਆ, ਚਲਾਵਾਂਗੇ ਤਾਂ ਸਿਹਤ ਠੀਕ ਰਹੂਗੀ।
ਅੱਛਾ, ਇਹ ਵੀ ਕੁਆੜ ਚਲਿਆ?
ਹਾਂਜੀ
ਇਹ ਆਪਣਾ ਆਪਣਾ ਸੀ ਪਰਸਨਲ?
ਹਾਂਜੀ ਹਾਂਜੀ, ਆਪਣਾ ਪਰਸਨਲ ਸੀਗਾ।
ਅੱਛਾ, ਇੰਜਣ ਲਾ ਕੇ ਰੱਖ ਲਿਆ ਨਾ।
ਨਹੀਂ, ਇੰਜਣ ਹੈ ਹੀ ਨਹੀਂ ਸੀਗਾ ਜੀ, ਇੰਜਣ ਨਹੀਂ ਸੀਗਾ ਜੀ ਇਹਦਾ।
ਅੱਛਾ
ਜਿਹਦਾ ਕੁਆੜ ਦੇ ਵਿੱਚ ਸਾਡੇ ਕੋਲ ਸਮਾਨ ਪਿਆ ਸੀਗਾ ਜੀ, ਉਹ ਸਾਰਾ ਕੱਲਾ ਕੱਲਾ ਸੀਗਾ।
ਅੱਛਾ,
ਉਹਨੂੰ ਫਿਰ ਮਤਲਬ ਦੀਵਾਲੀ ਤੇ ਜਿੱਦਾਂ ਸਫਾਈ ਸਫੂਈ ਕਰੀ ਦੀ ਆ, ਉਹ ਫਿਰ ਮਤਲਬ ਸਮਾਨ ਅਸੀਂ ਵੇਚਣਾ ਸੀਗਾ, ਤੇ ਉਹਨੂੰ ਫਿਰ ਅਸੀਂ ਸੋਚਿਆ ਵੀ ਬਾਹਰ ਖੜਾ ਕਰਨ ਵਾਸਤੇ ਮੋਟਰਸਾਈਕਲ ਤਿਆਰ ਕਰ ਲਈਏ।
ਹਾਂ, ਅੱਛਾ ਅੱਛਾ
ਫਿਰ ਹਾਂਜੀ, ਮਾਡਲ ਤਾਂ ਤੇਈ ਕਹਿ ਲਓ ਜੀ ਹੁਣ ਇਹ।
ਅੱਛਾ, ਦੋ ਹਜ਼ਾਰ ਤੇਈ ਮਾਡਲ। ਸਾਇਲੈਂਸਰ ਵੀ ਹੈ ਨਹੀਂ, ਇੰਜਣ ਇੰਜਣ ਹੈ ਨਹੀਂ, ਇੰਜਣ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ,
ਇੰਜਣ ਦਾ ਸਾਈਕਲ ਬਣਾਤਾ। ਹਾਂ, ਸਲੈਂਸਰ ਹੈਗਾ। ਤੇ ਕਿੰਨੇ ਕਿੰਨੇ ਤੇਜ਼ ਭਜਾ ਭਜਾਣਾ ਹੈ?
ਸ਼ਾਬਾਸ਼ ਦਿੰਦੇ ਆ ਕਿ ਬਹੁਤ ਵਧੀਆ ਕੰਮ ਕੀਤਾ, ਸਿਹਤ ਵਾਸਤੇ ਵਧੀਆ ਹੈ।
ਅੱਛਾ,
ਹਾਂਜੀ, ਜਿੱਦਾਂ ਆਮ ਜਨਤਾ ਹੁਣ ਪਟਾਕੇ ਵਜਾਉਂਦੀ ਆ ਜਾਂ ਹੁੱਲੜਬਾਜ਼ੀ ਕਰਦੇ ਆ, ਇੱਥੇ ਕੋਈ ਹੁੱਲੜਬਾਜ਼ੀ ਵਾਲਾ ਕੰਮ ਨਹੀਂ ਹੈ ਜੀ।
ਹਾਂ, ਚਲੋ ਮਿਹਨਤ ਕਰਦੇ।
ਹਾਂਜੀ, ਇਹ ਇਸੇ ਕਰਕੇ ਚੱਲਦਾ ਕਿ ਜੇਕਰ ਅੱਗੇ ਜਾਂਦੇ ਹੋਈਏ ਪਿੱਛੋਂ ਅਗਲਾ ਦੇਖ ਸਕੇ ਵੀ ਇਹਨੇ ਕਿੱਧਰ ਨੂੰ ਮੁੜਨਾ।
ਮੋਹਲੀ ਲਾਈਟ ਵੀ ਚੱਲਦੀ ਹੋਣੀ ਬੈਟਰੀ ਨਾਲ।